ਰੋਲ ਜੀ, ਰੋਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅਸੀਂ ਸਾਰੇ ਪੰਥ ਨੂੰ, ਖਾਲਸਾ ਪੰਥ ਨੂੰ, ਪੰਜਾਬ ਨੂੰ, ਜਿੱਥੇ ਜਿੱਥੇ ਸਾਡੇ ਪੰਜਾਬੀ ਭਰਾ ਵਸਦੇ ਨੇ, ਆਪਾਂ ਇੱਕ ਸੁਨੇਹਾ ਦੇਣਾ ਚਾਹੁੰਦੇ ਹਾਂ। ਅੱਜ 7 ਜਨਵਰੀ 2025 ਹੈ। ਆਪ ਜੀ ਇੱਕ ਵਾਰੀ ਦਿਖਾ ਦਿਓ ਜੀ, ਇਹ ਕੀ ਚੱਲ ਰਿਹਾ ਪੰਜਾਬ ਦੇ ਵਿੱਚ। ਅਸੀਂ ਜਿਹੜਾ ਬੜਾ ਇੱਕ ਪੀਸਫੁਲ ਪ੍ਰੋਟੈਸਟ ਸ਼ੁਰੂ ਕੀਤਾ ਸੀ ਕੌਮੀ ਇਨਸਾਫ ਮੋਰਚੇ ਦੇ ਨਾਮ ਤੇ, 7 ਜਨਵਰੀ 2023 ਆਪਾਂ ਸ਼ੁਰੂ ਕੀਤਾ ਸੀ ਅਰਦਾਸ ਕਰਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ, ਬੜੇ ਸਤਿਕਾਰ ਨਾਲ 2 ਸਾਲ ਉਹਨਾਂ ਦੀ ਸੇਵਾ ਚੱਲ ਰਹੀ ਹੈ। ਅੱਜ 2 ਸਾਲ ਬਾਅਦ ਇੱਕ ਕਾਲ ਦਿੱਤੀ ਜਾਂਦੀ ਹੈ ਕਿ ਸੀਐਮ ਕੋਠੀ ਤੱਕ ਜਾਣਾ ਹੈ। ਸਿਰਫ ਜਸਟ ਆਪਾਂ ਇੱਕ ਆਪਣੇ ਪੰਜਾਬ ਦੇ ਚੀਫ ਮਿਨਿਸਟਰ ਨਾਲ ਗੱਲ ਕਰਨੀ ਚਾਹੁੰਦੇ ਹਾਂ ਕਿ ਜਿਹੜੇ 35-35 ਸਾਲ ਤੋਂ ਬੰਦੇ ਸਜ਼ਾ ਭੁਗਤ ਕੇ ਵੀ ਅੰਦਰ ਬੈਠੇ ਹੋਏ ਨੇ ਤੇ ਉਹਨਾਂ ਨੂੰ ਕਦੋਂ ਰਿਲੀਜ਼ ਕਰਨਾ ਹੈ। ਤੇ ਪਰ punjab police ਵੱਲੋਂ ਇੰਨੀ ਫੋਰਸਿਸ ਲਗਾ ਕੇ ਤੇ ਇੱਧਰ ਸਾਨੂੰ ਰੋਕਿਆ ਜਾ ਰਿਹਾ ਹੈ ਚਾਰੇ ਪਾਸੇ। ਵੀਰ ਜੀ, ਇਹਦੇ ਤੁਸੀਂ ਭਾਵੇਂ ਸੱਤ ਫੇਸ ਤੋਂ ਆਓ, ਭਾਵੇਂ ਤੁਸੀਂ ਆਓ ਇੱਧਰੋਂ ਦੀ 52 ਵਾਲੇ ਪਾਸੋਂ, ਭਾਵੇਂ ਬੜੈਲ ਵੱਲੋਂ, ਤੇ ਚੰਡੀਗੜ੍ਹ ਤੇ ਆਬਵੀਅਸਲੀ ਸਾਰਾ ਬੰਦ ਹੈ। ਸਾਰਾ ਕੁਝ ਜਾਮ ਕਰ ਦਿੱਤਾ ਉਹਨਾਂ ਨੇ ਤੇ ਸਾਨੂੰ ਕਿਤੋਂ ਵੀ ਸੰਗਤ ਨੂੰ ਅੱਗੇ ਜਾਣ ਨਹੀਂ ਦਿੱਤਾ ਜਾ ਰਿਹਾ।
ਬਾਬਾ ਜੀ, ਸ਼ਾਂਤੀਪੂਰਵਕ ਤੁਸੀਂ ਧਰਨਾ ਦਿੱਤਾ, ਸ਼ਾਂਤੀਪੂਰਵਕ ਰੈਲੀ ਕੱਢਣਾ ਚਾਹੁੰਦੇ, ਸ਼ਾਂਤੀਪੂਰਵਕ ਜਾਣਾ ਚਾਹੁੰਦੇ।
ਹਾਂਜੀ।
ਐਡੀ ਕੀ ਗੱਲ ਹੈ, ਐਡੀ ਫੋਰਸ ਲਾਤੀ ਵੀ ਇਹਦੇ ਨਾਲ ਕਾਹਦਾ ਡਰ ਹੈ?
ਵੀਰ ਜੀ, ਦੇਖੋ, ਡਰ ਹੈਗਾ ਹੈ, ਹੁਣ ਇਹ ਤਾਂ ਇਹੀ ਦੱਸ ਸਕਦੇ ਨੇ, ਤੁਸੀਂ ਅਫਸਰਾਂ ਦੀ ਵੀ ਗੱਲ ਕਰੋ ਜ਼ਰੂਰ, ਕਿਉਂਕਿ ਅਸੀਂ ਚੰਡੀਗੜ੍ਹ ਜਾਣ ਦੀ ਕਾਲ ਹੈ, punjab police ਸਾਨੂੰ ਕਿਉਂ ਰੋਕ ਰਹੀ ਹੈ, ਇਹ ਨਹੀਂ ਸਮਝ ਲੱਗ ਰਿਹਾ। ਇਸ ਚੀਜ਼ ਦਾ ਮੈਨੂੰ ਬੜਾ ਖਦਸ਼ਾ ਹੈ ਵੀ ਸਾਡੇ ਸੂਬੇ ਵਿੱਚ ਹੀ ਸੂਬਾ ਹੈ ਨਾ ਪੰਜਾਬ, ਸਾਡੀ ਸੂਬੇ ਦੀ ਸਰਕਾਰ ਹੋਵੇ, Bhagwant Mann ਅਸੀਂ ਚੁਣਿਆ ਹੋਵੇ ਤੇ ਉਹੀ ਸਾਨੂੰ ਪੰਜਾਬ ਦੇ ਵਿੱਚ ਰੋਕੀ ਜਾਵੇ, ਇਹ ਗੱਲ ਆਪ ਮਤਲਬ ਸਮਝਣ ਤੋਂ ਬਾਹਰ ਜਾ ਰਹੀ ਹੈ।
ਜਦੋਂ ਸਜ਼ਾਵਾਂ ਹੀ ਪੂਰੀਆਂ ਕਰ ਲਈਆਂ ਉਹਨਾਂ ਨੇ, ਫਿਰ ਉਹਨੂੰ ਰਿਹਾ ਕਿਉਂ ਨਹੀਂ ਕਰ ਕੀ?
ਵੀਰ ਜੀ, ਇਹ ਤਾਂ ਦੇਖੋ ਸਾਫ਼ ਧੱਕਾ ਹੈ। ਜੇ ਭਾਈ ਕਿਸ਼ੋਰੀ ਲਾਲ 84 ਦੇ ਵਿੱਚ ਕਾਂਡ ਕਰਦਾ ਹੈ, ਸਾਡੇ ਸਿੱਖਾਂ ਦੇ ਕਤਲ ਕਰਦਾ ਹੈ, ਉਹਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਂਦੀ ਹੈ, ਫਾਂਸੀ ਤੋਂ ਉਮਰ ਕੈਦ ਚ ਤਬਦੀਲ ਹੁੰਦਾ ਹੈ ਤੇ ਅੱਜ ਉਹ ਬੰਦਾ ਬਰੀ ਹੋ ਕੇ ਆਪਣੇ ਪਰਿਵਾਰ ਨਾਲ ਬੈਠਾ ਹੈ। ਤੇ ਉਧਰ ਜਥੇਦਾਰ ਹਵਾਰਾ ਹੋਵੇ ਤੇ ਭਾਵੇਂ ਭਾਈ ਰਾਜੋਆਣਾ ਹੋਵੇ, 35-35 ਸਾਲ ਤੋਂ ਜੇਲ੍ਹਾਂ ਦੇ ਵਿੱਚ ਬੈਠੇ ਨੇ, ਸਜ਼ਾ ਦੋ ਵਾਰੀ ਭੁਗਤ ਚੁੱਕੇ ਨੇ ਉਹ, ਤੇ ਪਰ ਤਾਂ ਵੀ ਉਹਨਾਂ ਨੂੰ ਛੱਡਿਆ ਨਹੀਂ ਜਾ ਰਿਹਾ।
ਸੌਦਾ ਸਾਧ ਨੂੰ ਤਾਂ ਹਰ ਤੀਜੇ ਦਿਨ ਇਹ ਦੇ ਦਿੰਦੇ ਆ ਜੀ ਪਰੋਲ।
ਬਿਲਕੁਲ, ਇਹ ਤੇ ਵੀਰ ਜੀ ਵਿਤਕਰਾ ਹੈ। ਦੇਖੋ ਭਾਈ ਸਾਹਿਬ, ਸਿੱਧੀ ਜਿਹੀ ਗੱਲ ਕਹਿਣੀ ਪਏਗੀ, ਗੁਰੂ ਗ੍ਰੰਥ ਸਾਹਿਬ ਜੀ ਦੇ ਬੋਲ ਨੇ, ਹਿੰਦੂ ਅੰਨ੍ਹਾ ਤੁਰਕੂ ਕਾਣਾ, ਦੋਹਾਂ ਤੇ ਗਿਆਨੀ ਸਿਆਣਾ। ਤੇ ਵੀਰ ਜੀ, ਕਿਤੇ ਨਾ ਕਿਤੇ ਮੈਨੂੰ ਏਦਾਂ ਲੱਗਦਾ ਹੈ, ਪਿਛਲੇ 40 ਸਾਲ ਤੋਂ ਪ੍ਰਕਾਸ਼ ਸਿੰਘ ਬਾਦਲ ਨੇ ਇਹ ਗੱਲਾਂ ਕੀਤੀਆਂ ਨੇ ਕਿ ਆਪਣਾ ਅਸੀਂ ਘਿਓ ਖਿਚੜੀ ਆਂ, ਪਰ ਕਿਤੇ ਨਾ ਕਿਤੇ ਜਿਹੜੇ ਹਾਕਮ, ਭਾਵੇਂ ਉਹ ਇੰਦਰਾ ਗਾਂਧੀ ਦੇ ਰੂਪ 'ਚ ਹੋਣ, ਰਾਹੁਲ ਗਾਂਧੀ ਦੇ ਰੂਪ 'ਚ ਹੋਣ ਤੇ ਭਾਵੇਂ ਮੋਦੀ ਸ਼ਾਹ ਦੇ ਰੂਪ 'ਚ ਹੋਣ, ਉਹ ਸਿੱਖਾਂ ਦਾ ਖੂਨ ਪੀਣਾ ਚਾਹੁੰਦੇ ਆ, ਸਾਨੂੰ ਬਰਦਾਸ਼ਤ ਨਹੀਂ ਕਰਦੇ ਜੀ।